ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਪਣਾ ਨਵਾਂ ਸਫ਼ਰ ਸ਼ੁਰੂ ਕਰਨ ਲੱਗੇ ਹਾਂ। ਆਪਾਂ ਇਸ ਸਮੇਂ ਹੈਗੇ ਹਾਂ ਪਿੰਡ ਸਿੰਘਪੁਰੇ ਦੇ ਵਿੱਚ ਤੇ ਇਹ ਪਿੰਡ ਹਰਿਆਣੇ 'ਚ ਪੈ ਜਾਂਦਾ, ਤਲਵੰਡੀ ਸਾਬੋ ਦੇ ਨੇੜੇ। ਤੇ ਆਪਾਂ ਸਫ਼ਰ ਸ਼ੁਰੂ ਕਰਨਾ ਪਟਨਾ ਸਾਹਿਬ ਦਾ। ਪਟਨਾ ਸਾਹਿਬ ਦੀ ਆਪਾਂ ਯਾਤਰਾ ਕਰਨੀ ਆ। ਪਿੱਛੇ ਜਿਹੜੀ ਆਹ ਬੱਸ ਖੜੀ ਹੈ, ਇਹ ਬੱਸ ਦੇ ਵਿੱਚ ਆਪਣਾ ਇਹ ਸਾਰਾ ਸਫ਼ਰ ਰਹੂਗਾ ਤੇ 40 ਤੋਂ 50 ਸੰਗਤਾਂ ਨੇਗੀਆਂ ਆਪਣੇ ਨਾਲ, ਹਨਾ, ਤੇ ਸਾਰੀਆਂ ਸੰਗਤਾਂ ਨਾਲ ਆਪਾਂ ਸਫ਼ਰ ਜਿਹੜਾ ਉਹ ਕਰਨਾ। ਬਾਕੀ ਪਿੱਛੇ ਆਪਣੀ ਬੱਸ ਆ ਗਈ, ਇਹ ਬੱਸ ਦੇ ਵਿੱਚ ਆਪਾਂ ਸਫ਼ਰ ਕਰਨਾ। 8 ਤੋਂ 10 ਦਿਨਾਂ ਦਾ ਆਪਣਾ ਇਹ ਟੂਰ ਹੈ ਤੇ ਰਸਤੇ ਦੇ ਵਿੱਚ ਕਾਫੀ ਥਾਵਾਂ ਤੇ ਆਪਾਂ ਰੁਕਦੇ ਜਾਵਾਂਗੇ। ਉਹ ਸਾਰੀਆਂ ਆਪਾਂ ਅਪਡੇਟ ਤੁਹਾਨੂੰ ਨਾਲ ਦੀ ਨਾਲ ਦਿੰਦੇ ਰਵਾਂਗੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ। ਜਿਹੜੇ ਜਿਹੜੇ ਸਥਾਨਾਂ ਤੇ ਆਪਾਂ ਰੁਕਾਂਗੇ, ਉਹ ਸਾਰੇ ਸਥਾਨਾਂ ਤੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਵਾਂਗੇ। ਲਓ ਜੀ, ਬੱਸ ਆਪਣੀ ਆ ਗਈ। ਸਮਾਨ ਇਹ 'ਚ ਆਪਾਂ ਰੱਖਣ ਲੱਗੇ ਆ। ਪਿੱਛੇ ਬੈਗ ਧਰ ਦੇਣੇ ਨੇ ਤੇ ਆਹ ਕੰਬਲ ਆ, ਬਾਕੀ ਪਿੱਛੇ ਧਰਦੇ ਆ। ਸਮਾਨ ਜਿਹੜਾ ਜ਼ਰੂਰੀ ਜ਼ਰੂਰੀ ਉਹ ਕੋਲੇ ਰੱਖ ਲਾਂਗੇ, ਪਾਵਰ ਬੈਂਕ, ਚਾਰਜਰ ਵਗੈਰਾ। ਤੇ ਆ ਬੈਗ ਮੇਰੇ ਵਾਲਾ ਬਾਈ ਕੋਲੇ ਆ।
ਉਹ ਵਿੱਚ ਹੀ ਲੈ ਜਾ, ਤਾਂ ਵਿੱਚ ਹੀ ਲੈ ਜਾ।
ਕਿੱਥੇ ਰੱਖਾਂ?
ਵਿੱਚ ਹੀ ਲੈ ਜਾ।
ਵਿੱਚੇ ਬਾਈ ਆਹ ਕੰਬਲ।
ਹਾਂ, ਵਿੱਚ ਹੀ।
ਇਹ ਵੀ ਉਧਰ ਹੀ।
ਉੱਪਰ ਹੀ ਰੱਖ ਦੇ।
ਬਾਈ ਕਹਿੰਦਾ ਵਿੱਚੇ ਧਰ ਦੋ। ਇਹ ਬੱਸ 'ਤੇ ਆਪਾਂ ਸਫ਼ਰ ਜਿਹੜਾ ਉਹ ਕਰਨਾ। ਚਲੋ ਜੀ। ਜਿੱਥੇ ਮਰਜ਼ੀ ਰੱਖ ਦੋ ਬਾਈ, ਸੈੱਟ ਜਾ ਕਰਕੇ।
ਅੱਗੇ ਬੈਠਣਾ ਕਿ ਬੈਕ ਸੈਂਟਰ ਵਿੱਚ?
ਬਸ ਵੀ ਕਿਹੜਾ ਆਪਾਂ ਛੇੜਨਾ ਤਾਂ ਹੁਣ ਉਤਰਨ ਲੱਗੀ ਕੱਢਾਂਗੇ ਆਪਾਂ।
ਦੋ ਇਹਦੇ ਕਿ ਤਿੰਨ ਦੇ?
ਹੂੰ।
ਦੋ ਦੇ ਕਿ ਤਿੰਨ?
ਇੱਧਰ ਧਰ ਦੋ ਜੇ ਉੱਪਰ, ਉਰੇ ਨਹੀਂ ਆਉਂਦਾ।
ਆਜੋ ਆਜੋ, ਉੱਤੇ ਆਜੋ।
ਰੱਖਿਆ ਨਹੀਂ ਜਾਣਾ ਯਾਰ ਮੈਂ ਤਾਂ।
ਮੈਂ ਕਹਿੰਦਾ ਉੱਥੇ ਹੀ।
ਇੱਥੇ ਰੱਖ ਦੇ, ਹਾਂ ਇੱਥੇ ਪਾ ਦੇ, ਕੋਈ ਚੱਕਰ ਨਹੀਂ। ਇੱਥੇ ਮੰਮੀ ਹੁੰਦੀਆਂ ਬੈਠੀਆਂ ਥੱਲੇ।
ਔਖਾ ਯਾਰ।
ਆਜੂ ਇਹ।
ਆਜੋ ਆਜੋ।
ਬਾਕੀ ਇਹ 2025 ਦਾ ਆਪਣਾ ਪਹਿਲਾ ਸਫ਼ਰ ਹੈ, 2025 ਦੀ ਪਹਿਲੀ ਯਾਤਰਾ ਹੈ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਤੇ 2025 ਦੀ ਪਹਿਲੀ ਯਾਤਰਾ ਆਪਾਂ ਪਟਨਾ ਸਾਹਿਬ ਤੋਂ ਜਿਹੜੀ ਆਪਣੀ ਸ਼ੁਰੂ ਕਰ ਰਹੇ ਹਾਂ 2025 ਦਾ ਸਫ਼ਰ। ਤੇ 5-10 ਮਿੰਟ ਜੇ ਇੱਥੋਂ ਆਪਾਂ ਚੱਲਣ ਲੱਗੇ ਹਾਂ, ਹਨਾ। ਬੱਸ ਆਪਣੀ ਤਕਰੀਬਨ ਤਿਆਰ ਹੈ, ਸਮਾਨ ਆਪਾਂ ਇਹਦੇ 'ਚ ਧਰਤਾ। ਬਾਕੀ ਸਾਰੀਆਂ ਸੰਗਤਾਂ ਤਕਰੀਬਨ ਆ ਰਹੀਆਂ ਨੇ ਤੇ ਸਫ਼ਰ ਆਪਾਂ ਅੱਜ ਦਾ ਆਪਣਾ ਸ਼ੁਰੂ ਕਰਦੇ ਹਾਂ।
ਜਿਹੜੀ ਮੈਂ ਗਿਣਤੀ ਕਰਕੇ ਆਇਆ, ਜਿਵੇਂ ਆਪਾਂ ਤੁਰਨ ਵੇਲੇ ਕਹਿੰਦੇ ਨੇ ਕਿੰਨੇ ਬੰਦੇ ਸੀ?
ਉਹ ਮੈਂ ਕਹਿਣੇ ਸੀ।
ਕਿੰਨੇ ਆ? 44 ਬੰਦੇ ਪਿੱਛੇ ਹੈ ਟੋਟਲ, ਤਿੰਨ ਤੁਸੀਂ ਹੋ ਗਏ, 44 ਤੇ 3।
ਆਪਣੀ ਬੱਸ ਹੁਣ ਰੁਕੀ ਹੈ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਤੇ ਇੱਥੇ ਆਪਾਂ ਦਰਸ਼ਨ ਮੇਲੇ ਕਰਦੇ ਹਾਂ, ਚੱਲਦੇ ਹਾਂ, ਨਾਲੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਬਾਕੀ ਸਾਰਾ ਇਤਿਹਾਸ ਆਪਾਂ ਤੁਹਾਨੂੰ ਦੱਸਾਂਗੇ, ਹਨਾ, ਗੁਰਦੁਆਰਾ ਸਾਹਿਬ ਦਾ। ਤੇ ਇੱਥੇ ਥੋੜ੍ਹਾ ਜਿਹਾ ਟਾਈਮ ਰੁਕੂਗੀ ਬੱਸ ਸਾਬੋ ਕੀ ਤਲਵੰਡੀ, ਫਿਰ ਇੱਥੋਂ ਅੱਗੇ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਾਂਗੇ। ਤੇ ਅੱਜ ਸ਼ਾਮ ਨੂੰ ਆਗਰੇ ਰੁਕਣਾ ਜਾ ਕੇ। ਤੇ ਇੱਥੇ ਚੱਲਦੇ ਹਾਂ ਆਪਾਂ, ਦਰਸ਼ਨ ਕਰਦੇ ਹਾਂ ਦਮਦਮਾ ਸਾਹਿਬ ਦੇ, ਹਨਾ। ਆ ਇੱਥੇ ਡਿਉਢੀ ਸਾਹਿਬ ਬਣ ਰਹੇ ਨੇ, ਸੇਵਾ ਚੱਲ ਰਹੀ ਆ, ਡਿਉਢੀ ਸਾਹਿਬ ਨਵੇਂ ਬਣਾਏ ਜਾ ਰਹੇ ਨੇ।
ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਤਖਤ ਸ੍ਰੀ ਦਮਦਮਾ ਸਾਹਿਬ, ਗੁਰੂ ਕਾਸ਼ੀ ਤਲਵੰਡੀ ਸਾਬੋ। ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਇੱਧਰ ਇਤਿਹਾਸ ਵਾਲਾ ਬੋਰਡ ਲੱਗਿਆ ਹੋਇਆ, ਸਾਰਾ ਇਤਿਹਾਸ ਆਪਾਂ ਦੇਖਦੇ ਹਾਂ ਜਾ ਕੇ, ਹਨਾ, ਸਾਰਾ ਇਤਿਹਾਸ ਜਿਹੜਾ ਉਹ ਪੜ੍ਹਦੇ ਹਾਂ। ਤਖਤ ਸ੍ਰੀ ਦਮਦਮਾ ਸਾਹਿਬ, ਇਸ ਬੋਰਡ ਦੇ ਉੱਪਰ ਸਾਰਾ ਇਤਿਹਾਸ ਜਿਹੜਾ ਉਹ ਲਿਖ ਕੇ ਦੱਸਿਆ ਹੋਇਆ। ਤਖਤ ਸ੍ਰੀ ਦਮਦਮਾ ਸਾਹਿਬ, ਇਹ ਪਾਵਨ ਤਖਤ ਖਾਲਸਾ ਪੰਥ ਦਾ ਚੌਥਾ ਤਖਤ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਮੇਂ ਜਾਬਰ ਹੁਕਮਾਂ ਦੇ ਖਿਲਾਫ ਜੂਝਦੇ ਹੋਏ 1704 ਈਸਵੀ ਨੂੰ ਆਨੰਦਾਂ ਦੀ ਪੁਰੀ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡ ਕੇ ਚਮਕੌਰ ਸਾਹਿਬ, ਮਾਛੀਵਾੜਾ, ਦੀਨਾ ਕੰਗੜ, ਮੁਕਤਸਰ ਸਾਹਿਬ, ਲੱਖੀ ਜੰਗਲ ਤੇ ਹੋਰ ਆਦਿ ਸਥਾਨਾਂ ਨੂੰ ਭਾਗ ਲਾਉਂਦੇ ਹੋਏ ਇਸ ਸਥਾਨ ਤੇ 1705 ਈਸਵੀ ਨੂੰ ਪੁੱਜੇ। ਗੁਰੂ ਜੀ ਨੇ ਇੱਥੇ ਕਰੀਰਾਂ ਦੇ ਝੁੰਡ ਨਾਲ ਘਿਰੀ ਹੋਈ ਇੱਕ ਉੱਚੀ ਥੇੜੀ ਉੱਤੇ ਕਮਰ ਕੱਸਾ ਖੋਲ੍ਹ ਕੇ ਦਮ ਲਿਆ। ਇਸ ਸਥਾਨ ਦਾ ਨਾਮ ਦਮਦਮਾ ਸਾਹਿਬ ਮਸ਼ਹੂਰ ਹੋ ਗਿਆ ਤੇ ਗੁਰੂ ਸਾਹਿਬ ਨੇ ਇੱਥੇ ਦਮ ਲਿਆ ਸੀ, ਤਾਂ ਕਰਕੇ ਇਹ ਸਥਾਨ ਦਾ ਜਿਹੜਾ ਨਾਮ ਸੀ ਉਹ ਦਮਦਮਾ ਸਾਹਿਬ ਮਸ਼ਹੂਰ ਹੋ ਗਿਆ। ਇਸ ਸਥਾਨ ਤੇ ਗੁਰੂ ਜੀ ਨੇ ਲਗਭਗ ਸਵਾ ਸਾਲ ਤੋਂ ਵੱਧ ਸਮਾਂ ਬਤੀਤ ਕੀਤਾ। ਇਸ ਸਥਾਨ ਤੇ ਹੀ ਬੰਦੂਕ ਦੇ ਨਿਸ਼ਾਨੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਦਾ ਸਿੱਖੀ ਸਿਦਕ ਪਰਖਿਆ। ਇਸ ਇਲਾਕੇ ਦੇ ਚੌਧਰੀ ਬਾਬਾ ਡੱਲਾ ਜੀ ਨੂੰ ਸਮੇਤ ਪਰਿਵਾਰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਅਤੇ ਨਾਂ ਡੱਲਾ ਸਿੰਘ ਰੱਖਿਆ। ਇਸ ਸਥਾਨ ਤੇ ਹੀ ਸ਼ਹੀਦ ਭਾਈ ਮਨੀ ਸਿੰਘ ਜੀ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਲਿਖਵਾਈ। ਇਸ ਸਥਾਨ ਤੇ ਯਾਦ ਵਜੋਂ ਗੁਰਦੁਆਰਾ ਦਮਦਮਾ ਸਾਹਿਬ ਸੁਸ਼ੋਭਿਤ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਇਸ ਬੀੜ ਦੇ ਉਤਾਰੇ ਕਰਕੇ ਚਾਰ ਤਖਤਾਂ ਤੇ ਭੇਜੇ ਖਾਲਸਾ ਸਾਜਨਾ ਦਿਵਸ ਵਿਸਾਖੀ ਅਤੇ ਦੂਸਰੀ ਵਾਰ 1.25 ਲੱਖ ਸਿੰਘਾਂ ਨੂੰ ਅੰਮ੍ਰਿਤ ਛਕਾਇਆ, ਜਿਸ ਦੀ ਯਾਦ ਵਿੱਚ ਹਰ ਸਾਲ ਵਿਸਾਖੀ ਦਾ ਦਿਹਾੜਾ ਇਸ ਸਥਾਨ ਤੇ ਜਿਹੜਾ ਉਹ ਮਨਾਇਆ ਜਾਂਦਾ ਹੈ। ਤੇ ਇਹ ਸਾਰਾ ਇਤਿਹਾਸ ਹੈ ਇਹ ਸਥਾਨ ਦਾ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਉਹ ਲਿਖਵਾਏ ਸੀਗੇ ਭਾਈ ਮਨੀ ਸਿੰਘ ਜੀ ਤੋਂ। ਸੋ ਚੱਲਦੇ ਹਾਂ ਆਪਾਂ, ਦਰਸ਼ਨ ਕਰਦੇ ਹਾਂ। ਤੇ ਇੱਧਰ ਨੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਇੱਧਰ ਨੇ ਗੁਰਦੁਆਰਾ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ, ਜਿਸ ਸਥਾਨ ਤੇ ਗੁਰੂ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖਵਾਏ ਸੀਗੇ ਭਾਈ ਮਨੀ ਸਿੰਘ ਜੀ ਦੇ ਪਾਸੋਂ। ਚੱਲਦੇ ਹਾਂ ਆਪਾਂ, ਪਹਿਲਾਂ ਤਖਤ ਸਾਹਿਬ ਦੇ ਦਰਸ਼ਨ ਕਰਦੇ ਹਾਂ, ਫਿਰ ਗੁਰਦੁਆਰਾ ਲਿਖਣਸਰ ਸਾਹਿਬ ਦੇ ਦਰਸ਼ਨ ਕਰਾਂਗੇ।
ਜਿਸ ਸ਼ੀਸ਼ੇ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸ਼ੀਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੈ। ਇਸ ਪਾਵਨ ਸ਼ੀਸ਼ੇ ਦੇ ਮਰਿਆਦਾ ਅਨੁਸਾਰ 3 ਦਿਨ ਲਗਾਤਾਰ ਦਰਸ਼ਨ ਕਰਨ ਨਾਲ ਲਕਵੇ ਨਾਲ ਵਿੰਗੇ ਮੂੰਹ ਸਿੱਧੇ ਹੁੰਦੇ ਹਨ। ਇਹ ਸ਼ੀਸ਼ੇ ਦੇ ਇੱਕ ਦਿਨ ਵਿੱਚ ਸਿਰਫ ਇੱਕ ਵਾਰ ਹੀ ਦਰਸ਼ਨ ਕਰ ਸਕਦੇ ਹਾਂ ਅਤੇ ਇਹ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਵਿਖੇ ਦਰਬਾਰ ਸਾਹਿਬ ਵਿੱਚ ਸੁਸ਼ੋਭਿਤ ਹੈ ਅਤੇ ਇਹਦਾ ਸਮਾਂ ਸਵੇਰੇ 8 ਤੋਂ ਸ਼ਾਮ ਦੇ 6 ਵਜੇ ਤੱਕ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਇਹ ਸੁਸ਼ੋਭਿਤ ਹੈ। ਕਰੋ ਜੀ ਦਰਸ਼ਨ। ਸ਼ੀਸ਼ੇ ਦੇ ਨਾਲ ਹੀ ਇੱਥੇ ਇਤਿਹਾਸਕ ਬੰਦੂਕ ਹੈ, ਇਤਿਹਾਸਕ ਬੰਦੂਕ ਸੁਸ਼ੋਭਿਤ ਹੈ ਅਤੇ ਮੋਹਰ ਤਖਤ ਸਾਹਿਬ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼੍ਰੀ ਸਾਹਿਬ, ਇਹ ਵੀ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ ਅਤੇ ਬਾਬਾ ਦੀਪ ਸਿੰਘ ਜੀ ਦਾ ਤੇਗਾ, ਉਹ ਵੀ ਇੱਥੇ ਸੁਸ਼ੋਭਿਤ ਹੈ। ਕਰੋ ਜੀ ਦਰਸ਼ਨ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਲੇਖਣਸਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਹ ਸਥਾਨ 'ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਹੀਦ ਭਾਈ ਮਨੀ ਸਿੰਘ ਜੀ ਪਾਸੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਉਹ ਲਿਖਵਾਏ ਸੀਗੇ, ਜਿਵੇਂ ਆਪਾਂ ਪਹਿਲਾਂ ਸਾਰਾ ਇਤਿਹਾਸ ਤੁਹਾਨੂੰ ਦੱਸਿਆ। ਅਤੇ ਇੱਧਰ ਨੇ ਤਖਤ ਸ਼੍ਰੀ ਦਮਦਮਾ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਦੇ ਨਾਲ ਇਹ ਸਥਾਨ ਹੈ ਗੁਰਦੁਆਰਾ ਲੇਖਣਸਰ ਪਾਸ ਸਾਹਿਬ, ਪਾਤਸ਼ਾਹੀ ਦਸਵੀਂ। ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਗੁਰਦੁਆਰਾ ਲੇਖਣਸਰ ਸਾਹਿਬ ਦੇ ਅਤੇ ਪਹਿਲਾਂ ਵੀ ਆਪਾਂ ਇਤਿਹਾਸ ਤੁਹਾਨੂੰ ਦੱਸਿਆ ਸੀ। ਇੱਥੇ ਵੀ ਇਤਿਹਾਸ ਵਾਲਾ ਬੋਰਡ ਜਿਹੜਾ ਉਹ ਲੱਗਿਆ ਹੋਇਆ ਵੀ ਇਹ ਸਥਾਨ 'ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਪਾਸੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾ ਕੇ ਸੰਪੂਰਨ ਕੀਤੀ ਸੀਗੀ। ਅਤੇ ਇਹ ਸਥਾਨ 'ਤੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਤਾਂ ਉਹ ਇੱਥੇ ਜਿਹੜਾ ਉਹ ਲਿਖ ਕੇ ਜਾਂਦੇ ਨੇ, ਜਿਵੇਂ ਇੱਥੇ ਊੜਾ ਆੜਾ ਹੈ ਨਾ, ਆਹ ਸਲੇਟਾਂ ਪਈਆਂ ਨੇ ਅਤੇ ਬਹੁਤ ਸਾਰੀਆਂ ਸੰਗਤਾਂ ਇੱਥੇ ਆ ਕੇ ਊੜਾ ਆੜਾ ਲਿਖ ਕੇ ਜਾਂਦੀਆਂ ਨੇ, ਜਿਵੇਂ ਇੱਥੇ ਵੀ ਜਿਹੜਾ ਲਿਖਿਆ ਹੋਇਆ ਸੰਗਤਾਂ ਵੱਲੋਂ ਅਤੇ ਆਹ ਸਲੇਟਾਂ 'ਤੇ ਵੀ ਜਿਹੜਾ ਉਹ ਲਿਖਿਆ ਜਾਂਦਾ ਹੈ ਨਾ, ਜਿਵੇਂ ਆਹ ਸਲੇਟਾਂ ਪਈਆਂ ਨੇ। ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ ਦਰਸ਼ਨਾਂ ਵਾਸਤੇ, ਫਿਰ ਇਹ ਸਥਾਨ 'ਤੇ ਆ ਕੇ ਊੜਾ ਆੜਾ ਲਿਖਦੀਆਂ ਨੇ, ਜਿਵੇਂ ABC ਲਿਖੀ ਹੋਈ ਹੈ। ਅਤੇ ਇੱਧਰ ਵੀ ਆ ਕੁਛ ਬੱਚੇ ਲਿਖ ਵੀ ਰਹੇ ਨੇ ਹੈ ਨਾ, ਛੋਟੇ ਬੱਚੇ। ਅਤੇ ਇਸ ਤਰ੍ਹਾਂ ਜਿਹੜੀਆਂ ਵੀ ਸੰਗਤਾਂ ਆਉਂਦੀਆਂ ਨੇ ਇੱਥੇ ਦਰਸ਼ਨਾਂ ਵਾਸਤੇ, ਉਹ ਫਿਰ ਇਸ ਤਰ੍ਹਾਂ ਇੱਥੇ ਲਿਖ ਕੇ ਜਾਂਦੇ ਨੇ।
ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਦਰਸ਼ਨ ਕਰ ਲਏ ਅਤੇ ਗੁਰਦੁਆਰਾ ਸ੍ਰੀ ਲਿਖਣਸਾਰ ਸਾਹਿਬ ਦੇ ਦਰਸ਼ਨ ਕਰ ਲਏ। ਅੱਗੇ ਦਾ ਸਫ਼ਰ ਆਪਾਂ ਇੱਥੋਂ ਹੁਣ ਸ਼ੁਰੂ ਕਰਾਂਗੇ ਆਗਰੇ ਵੱਲ ਦਾ। ਤੇ ਪਿੱਛੇ ਸੰਗਤਾਂ ਆ ਗਈਆਂ, ਕੁਛ ਕੁ ਸੰਗਤਾਂ ਆ ਰਹੀਆਂ ਨੇ ਤੇ ਬੱਸ ਦੇ ਵਿੱਚ ਬੈਠਦੇ ਹਾਂ ਆਪਾਂ ਜਾ ਕੇ। ਤੇ ਸ਼ਾਮ ਨੂੰ ਆਪਾਂ ਅੱਜ ਰੁਕਣਾ ਆਗਰੇ, ਉੱਥੇ ਗੁਰਦੁਆਰਾ ਸਾਹਿਬ ਨੇ। ਤਲਵੰਡੀ ਸਾਬੋ ਤੋਂ ਆਪਾਂ ਚੱਲਣ ਲੱਗੇ ਹਾਂ ਤੇ ਇੱਥੋਂ ਆਗਰੇ ਦੀ ਜਿਹੜੀ ਦੂਰੀ ਹੈ ਉਹ 495 ਕਿਲੋਮੀਟਰ ਹੈ। 500 ਕਿਲੋਮੀਟਰ ਦੇ ਨੇੜੇ ਤੇੜੇ ਆਗਰੇ ਦੀ ਜਿਹੜੀ ਦੂਰੀ ਹੈ। ਤੇ ਇੱਥੋਂ ਬਸ ਸਫ਼ਰ ਆਪਾਂ ਸ਼ੁਰੂ ਕਰਦੇ ਹਾਂ। ਸੰਗਤਾਂ ਬੱਸ 'ਤੇ ਜਿਹੜੀਆਂ ਉਹ ਬੈਠ ਰਹੀਆਂ ਨੇ ਤੇ ਆਹ ਬੱਸ ਆਪਣੀ, ਤੇ ਇਹ ਬੱਸ ਦੇ ਵਿੱਚ ਆਪਾਂ ਸਫ਼ਰ ਕਰਨਾ। ਸਤਿ ਸ੍ਰੀ ਅਕਾਲ। ਲਓ ਜੀ, ਦਮਦਮਾ ਸਾਹਿਬ ਤੋਂ ਆਪਣੀ ਬੱਸ ਚੱਲਣ ਲੱਗੀ ਹੈ ਸਾਬੋ ਕੀ ਤਲਵੰਡੀ ਤੋਂ, ਤੇ ਇੱਥੋਂ ਆਪਾਂ ਅੱਗੇ ਦਾ ਸਫ਼ਰ ਹੈ ਜਿਹੜਾ ਉਹ ਸ਼ੁਰੂ ਕਰਦੇ ਹਾਂ। ਸਾਰੀਆਂ ਸੰਗਤਾਂ ਬੱਸ 'ਚ ਬੈਠ ਗਈਆਂ ਤੇ ਇੱਥੋਂ ਸਰਦੂਲਗੜ੍ਹ ਨੂੰ ਜਾਣੀ ਆ ਬੱਸ।
ਗੁਰਾਂ ਦੇ ਜਕਾਰੇ ਲਗਾਵੇ ਗੁਰੂ ਕਲਗੀਧਰ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਇਹ ਕਿਹੜੇ ਕਿਹੜੇ ਰੂਟ ਤੇ ਨੂੰ ਜਾਣੀ ਹੈ ਜੀ ਬੱਸ, ਕਿਹੜੇ ਕਿਹੜੇ ਸ਼ਹਿਰ ਨੂੰ?
ਇੱਥੋਂ ਬਸ ਸਰਦੂਲਗੜ੍ਹ ਹੁੰਦੇ ਹੋਏ ਆਗਰੇ ਨੂੰ ਜਾਵਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਆਗਰੇ ਆਪਾਂ ਨਾਈਟ ਸਟੇ ਕਰਾਂਗੇ। ਬਾਕੀ ਕੱਲ ਦਾ ਜਿਵੇਂ ਪ੍ਰੋਗਰਾਮ ਸੰਗਤ ਦੇ ਹਿਸਾਬ ਨਾਲ ਲੈ।
ਹਾਂਜੀ ਹਾਂਜੀ। ਲਓ ਜੀ, ਆਗਰੇ ਆਪਾਂ ਅੱਜ ਦਾ ਜਿਹੜੀ ਸਟੇ ਜਿਹੜੀ ਉਹ ਕਰਾਂਗੇ ਤੇ ਇੱਥੋਂ ਆਪਾਂ ਦਰਸ਼ਨ ਕਰਕੇ ਹੁਣ ਚੱਲਣ ਲੱਗੇ ਹਾਂ ਦਮਦਮਾ ਸਾਹਿਬ ਤੋਂ, ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ। ਤੇ ਬਾਬਾ ਜੀ ਹੋਣੀ ਆਪਣੇ ਨਾਲ ਨੇ ਸਾਰੇ, ਹਨਾ। ਆ ਬਾਬਾ ਜੀ ਆਪਾਂ ਨੂੰ ਲੈ ਕੇ ਚੱਲੇ ਨੇ। ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪਾਂ ਸਾਰੇ ਹੁਣ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਕਰਾਂਗੇ, ਆ ਬਾਬਾ ਜੀ ਹੋਣੀ ਆਪਣੇ ਨਾਲ ਹੋਣਗੇ, ਹਨਾ।
ਹਾਂਜੀ ਸਰ।
ਹਾਂਜੀ। ਇੱਥੇ ਬੱਸ ਰੋਕੀ ਹੈ, ਬੱਸ ਦੇ ਅੱਗੇ ਲਾਉਣ ਲੱਗੇ ਆ ਨਿਸ਼ਾਨ ਸਾਹਿਬ, ਤੇ ਆ ਡੰਡਾ ਲਾ ਕੇ ਨਾ ਨਿਸ਼ਾਨ ਸਾਹਿਬ ਲਾਉਣੇ ਆ ਬੱਸ ਦੇ ਅੱਗੇ। ਤੇ ਪਹਿਲਾ ਦਿਨ ਸਾਰਾ ਤਿਆਰੀ 'ਚ ਲੰਘਦਾ, ਅੱਧਾ ਦਿਨ ਤਿਆਰੀ 'ਚ ਲੰਘ ਜਾਂਦਾ ਜਦੋਂ ਸਫ਼ਰ ਸ਼ੁਰੂ ਹੋਣਾ ਹੁੰਦਾ, ਯਾਤਰਾ ਸ਼ੁਰੂ ਹੋਣੀ ਹੁੰਦੀ ਹੈ ਨਾ। ਪਹਿਲਾਂ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਤੇ ਫਿਰ ਹੁਣ ਥੋੜ੍ਹਾ ਜਿਹਾ ਅੱਗੇ ਆ ਕੇ ਖੜਾਈ ਆ ਬੱਸ ਇੱਥੇ ਸਾਬੋ ਕੀ ਤਲਵੰਡੀ ਤੋਂ। ਆਹ ਰੋਡ ਚੱਲਦਾ ਸਾਬੋ ਕੀ ਤਲਵੰਡੀ ਤੋਂ ਮਾਨਸਾ ਸਰਦੂਲਗੜ੍ਹ। ਲਓ ਜੀ, ਹੁਣ ਤਿਆਰੀ ਆ ਪੂਰੀ, ਇੱਥੋਂ ਚੱਲਦੇ ਆ ਫਿਰ ਅੱਗੇ ਦਾ ਸਫ਼ਰ ਆਪਾਂ ਸ਼ੁਰੂ ਕਰਦੇ ਹਾਂ। ਦੇਗ ਤੇਗ ਫਤਿਹ, ਪੰਥ ਕੀ ਜੀਤ। ਤੇ ਇੱਕ ਇੱਧਰ ਲਾਤਾ ਰਾਜ ਕਰੇਗਾ ਖਾਲਸਾ। ਤੇ ਇੱਥੋਂ ਤਿਆਰੀ ਹੋ ਗਈ ਹੁਣ ਪੂਰੀ ਬੱਸ ਦੀ, ਚੱਲਦੇ ਹਾਂ ਅੱਗੇ ਦਾ ਸਫ਼ਰ ਆਪਾਂ ਸ਼ੁਰੂ ਕਰਦੇ ਹਾਂ। ਸਾਰੀਆਂ ਸੰਗਤਾਂ ਆਪਣੇ ਨਾਲ ਵਾਲੀਆਂ, ਬਾਈ ਹੋਣੀ ਆਪਾਂ ਨੂੰ ਲੈ ਕੇ ਜਾਣਗੇ ਬੱਸ ਚਲਾ ਕੇ ਆਗਰੇ ਤੱਕ।
ਤੂੰ ਚਲਾਉਣਾ ਇੱਧਰ ਚਲਾਉਣਾ, ਮੈਂ ਸਾਈਡ ਤੇ ਬੈਠਾ ਹੋਣਾ। ਇਹ ਇੱਕ ਉਤਰੂਗਾ ਵੇ ਚੜੂਗਾ ਵੀ।
47 ਤੇ 47 ਹੈ।
47 ਬੰਦੇ।
47 ਆ ਵੀ ਇੱਕ ਜਿਉਂਦੇ ਜਾਗਦੇ।
ਹਾਂ, ਅਸੀਂ ਤੁਹਾਨੂੰ ਤਾਂ ਦੋਨਾਂ ਨੂੰ ਬੰਦੇ ਚ ਗਿਣਦੇ ਨਹੀਂ।
ਹਾਂ, ਦੋ ਹੋਰ।
ਆਪਣੀ ਬੱਸ ਰੋਕੀ ਆ ਹਿਸਾਰ ਆ ਕੇ, ਤੇ ਹਿਸਾਰ ਪਹੁੰਚ ਗਏ ਤੇ ਇੱਥੇ ਹੁਣ ਬੱਸ ਰੋਕੀ, ਇੱਥੇ ਚਾਹ ਬਣਾਉਣਗੇ। ਸਾਰਾ ਸਮਾਨ ਨਾਲ ਲਿਆਂਦਾ ਹੋਇਆ, ਸਿਲੰਡਰ ਨਾਲ ਲਿਆਂਦਾ ਹੋਇਆ। ਸਾਰੀਆਂ ਸੰਗਤਾਂ ਇੱਥੇ ਹੁਣ ਚਾਹ ਛਕਣਗੀਆਂ। 2:45 ਵਜੇ ਦਾ ਸਮਾਂ ਹੋ ਗਿਆ, ਇੱਥੇ ਦਿਖਦਾ ਨਹੀਂ ਹੋਣਾ ਧੁੱਪ ਕਰਕੇ, 2:45 ਦਾ ਸਮਾਂ ਹੋ ਗਿਆ। ਆ ਇੱਥੇ ਪੈਟਰੋਲ ਪੰਪ ਹੈ ਇੰਡੀਅਨ ਆਇਲ ਦਾ, ਇੱਥੇ ਬੱਸ ਰੋਕੀ ਆ ਹਿਸਾਰ। ਤੇ ਆਹ ਨਾਲੇ ਹਾਈਵੇ ਚੱਲਦਾ, ਬਾਕੀ ਸਾਰੀਆਂ ਸੰਗਤਾਂ ਉਤਰ ਰਹੀਆਂ ਨੇ ਤੇ ਇੱਥੇ ਕੁਝ ਸਮਾਂ ਰੁਕਾਂਗੇ, ਇੱਥੋਂ ਚਾਹ ਪਾਣੀ ਛਕ ਕੇ ਫਿਰ ਅੱਗੇ ਦਾ ਜਿਹੜਾ ਸਫ਼ਰ ਆ ਉਹ ਸ਼ੁਰੂ ਕਰਾਂਗੇ। ਤੇ ਆਹ ਹਾਈਵੇ ਚੱਲਦਾ, ਇਹ ਹਾਈਵੇ ਤੇ ਆਪਾਂ ਸਫ਼ਰ ਕਰ ਰਹੇ ਹਾਂ। ਹਿਸਾਰ ਤੋਂ ਬਾਹਰ-ਬਾਹਰ ਖੜੇ ਆ। ਹਿਸਾਰ 3 ਕਿਲੋਮੀਟਰ ਹੈ ਇੱਥੋਂ, ਆਹ ਸਾਈਡ ਹਿਸਾਰ ਆ, ਸਾਹਮਣੇ ਬੋਰਡ ਲੱਗਿਆ ਹੋਇਆ ਹਿਸਾਰ 3 ਕਿਲੋਮੀਟਰ, ਚੰਡੀਗੜ੍ਹ 231।
ਹਿਸਾਰ ਆ ਗਏ ਆਪਾਂ, ਹਿਸਾਰ।
ਹਾਂਜੀ, ਹਿਸਾਰ ਆ ਗਏ। ਕਿੰਨੇ ਕਿਲੋਮੀਟਰ ਆ ਗਏ ਬਾਈ?
ਹਿਸਾਰ ਆ ਗਏ ਆਪਾਂ।
ਕਿੰਨੇ ਆ ਗਏ ਸਾਬੋ ਕੀ ਤਲਵੰਡੀ ਤੋਂ?
ਆਪਾਂ ਆ ਗਏ ਹੋਵਾਂਗੇ
ਮੋਟਾ ਜਿਹਾ ਹਿਸਾਬ ਆ।
100 ਕਿਲੋਮੀਟਰ ਦੇ ਨੇੜੇ ਆ ਗਏ ਹੋਵਾਂਗੇ।
100 ਕਿਲੋਮੀਟਰ, 100 ਕਿਲੋਮੀਟਰ ਆ ਗਏ ਸਾਬੋ ਕੀ ਤਲਵੰਡੀ ਤੋਂ।
ਇਹ ਸੀਟ ਦਾ ਕੀ ਪਿਆ ਤੇਰੇ ਨਾਲ?
ਪੈਟਰੋਲ ਪੰਪ ਤੇ ਰੁਕੇ ਆ, ਜਿਵੇਂ ਤੁਹਾਨੂੰ ਪਹਿਲਾਂ ਆਪਾਂ ਦਿਖਾਇਆ ਹਨਾ, ਤੇ ਇੱਥੇ ਹੁਣ ਚਾਹ ਬਣਾ ਰਹੇ ਨੇ। ਆ ਸਾਰਾ ਨਾਲ ਲਿਆਂਦਾ ਸਿਸਟਮ, ਗੈਸ ਹੋ ਗਿਆ ਹਨਾ, ਤੇ ਸਾਰਾ ਚਾਹ ਦਾ ਸਮਾਨ। ਬਾਈ ਹੋਣੀ ਲੱਗੇ ਨੇ ਚਾਹ ਬਣਾਉਣ। ਇੱਧਰ ਪੈਟਰੋਲ ਪੰਪ ਦੇ ਪਿੱਛੇ ਆ ਝੀਲ ਆ, ਕਾਫੀ ਵੱਡੀ ਝੀਲ ਆ ਇਹ, ਤੇ ਇਹ 'ਚ ਬੋਟਿੰਗ ਵੀ ਕਰ ਰਹੇ ਨੇ। ਤੇ ਉਧਰ ਸਾਹਮਣੇ ਆ ਦੇਖੋ ਬੋਟਿੰਗ ਕਰ ਰਹੇ ਨੇ, ਕਿਸ਼ਤੀ ਜਿਹੜੀ ਚੱਲ ਰਹੀ ਆ। ਹਿਸਾਰ ਸ਼ਹਿਰ ਤੋਂ ਆਪਾਂ 3 ਕਿਲੋਮੀਟਰ ਬਾਹਰ-ਬਾਹਰ ਖੜੇ ਆ। ਕਾਫੀ ਵੱਡੀ ਝੀਲ ਆ ਇਹ, ਬਹੁਤ ਸੋਹਣਾ ਨਜ਼ਾਰਾ ਇੱਥੋਂ। ਚਾਹ ਬਣ ਕੇ ਹੋ ਗਈ ਤਿਆਰ ਤੇ ਸਾਰੀਆਂ ਸੰਗਤਾਂ ਚਾਹ ਛਕ ਰਹੀਆਂ ਨੇ ਤੇ ਨਾਲ ਮੱਠੀਆਂ, ਤੇ ਬਾਬਾ ਜੀ ਹੁਣੀਆਂ ਨੇ ਮੱਠੀਆਂ ਦਿੱਤੀਆਂ ਨੇ। ਸਾਰੀਆਂ ਸੰਗਤਾਂ ਇੱਥੋਂ ਚਾਹ ਛਕ ਕੇ ਫਿਰ ਆਪਾਂ ਅੱਗੇ ਦਾ ਸਫ਼ਰ ਇੱਥੋਂ ਸ਼ੁਰੂ ਕਰਾਂਗੇ। ਤੇ ਇੱਥੋਂ ਰਹਿ ਗਿਆ ਆਗਰਾ 371 ਕਿਲੋਮੀਟਰ, 371 ਕਿਲੋਮੀਟਰ ਦਾ ਸਫ਼ਰ ਰਹਿ ਗਿਆ ਆਗਰੇ ਦਾ।
ਫਿਰ ਆਖੇਗਾ ਖਲਿਆਰਤਾ।
ਤੇ ਜਿੱਥੇ ਆਪਾਂ ਹੁਣ ਖੜੇ ਆ ਇੱਥੋਂ ਆਗਰਾ ਹੈਗਾ 371 ਕਿਲੋਮੀਟਰ ਤੇ ਤਕਰੀਬਨ 3:30 ਦਾ ਟਾਈਮ ਹੋ ਗਿਆ, ਅੱਧਾ ਕੁ ਘੰਟਾ ਆਪਾਂ ਨੂੰ ਹੋ ਗਿਆ ਇੱਥੇ ਰੁਕਿਆਂ ਨੂੰ। 2:45, 3 ਕੁ ਵਜੇ ਆਪਾਂ ਇੱਥੇ ਰੁਕੇ ਸੀ, ਚਾਹ ਪੀਤੀ ਆ ਤੇ ਆਪਾਂ ਮੱਠੀਆਂ ਖਾਧੀਆਂ ਨੇ ਚਾਹ ਨਾਲ। ਆਉਣ ਵਾਲੀਆਂ ਵੀਡੀਓਜ਼ ਸਾਰੀਆਂ ਇਹ ਸਾਰੀ ਯਾਤਰਾ ਦੀਆਂ ਆਉਣਗੀਆਂ, ਜਿਹੜੇ ਜਿਹੜੇ ਸਥਾਨਾਂ ਤੇ ਆਪਾਂ ਰੁਕਾਂਗੇ, ਜਿਹੜੇ ਜਿਹੜੇ ਸਥਾਨ ਆਉਣਗੇ ਰਸਤੇ ਦੇ ਵਿੱਚ, ਉਹ ਸਾਰੇ ਸਥਾਨਾਂ ਦੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਵਾਂਗੇ। ਸੋ ਇੱਥੋਂ ਆਪਾਂ ਚੱਲਦੇ ਹਾਂ, ਤਕਰੀਬਨ ਆਪਾਂ ਨੂੰ ਹਨੇਰੇ ਹੀ ਹੋ ਜੂ ਆਗਰੇ ਪਹੁੰਚਦਿਆਂ ਨੂੰ, 8-9 ਵੱਜਣਗੇ ਆਰਾਮ ਨਾਲ। 371 ਕਿਲੋਮੀਟਰ ਰਹਿੰਦਾ। ਸੋ ਚੱਲਦੇ ਹਾਂ, ਬੱਸ ਦੇ ਵਿੱਚ ਬਹਿੰਦੇ ਹਾਂ। ਇੱਧਰ ਆਪਣੀ ਬੱਸ ਖੜੀ ਹੈ ਪਿੱਛੇ, ਇੱਥੋਂ ਆਪਾਂ ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਹਾਂ ਅੱਗੇ ਦਾ।
ਲਓ ਜੀ, ਆਪਾਂ ਚਾਹ ਛਕ ਕੇ ਇੱਥੋਂ ਚੱਲ ਪਏ ਤੇ ਹਿਸਾਰ ਆਪਾਂ ਰੁਕੇ ਸੀਗੇ, ਹਿਸਾਰ ਤੋਂ ਬਾਹਰ-ਬਾਹਰ। ਤੇ ਸਾਹਮਣੇ ਬੋਰਡ ਆ ਗਿਆ ਹਿਸਾਰ 3 ਕਿਲੋਮੀਟਰ ਤੇ ਰੋਹਤਕ 100 ਕਿਲੋਮੀਟਰ ਹੈ। ਰੋਹਤਕ 100। ਕਿੰਨੇ ਕੁ ਵਜੇ ਤੱਕ ਪਹੁੰਚ ਜਾਂਗੇ ਜੀ ਆਗਰੇ?
ਆਖਰੇ ਲਗਭਗ 9, 8:30, 9 ਵਜੇ।
8:30 9 ਵਜੇ, ਠੀਕ ਹੈ ਜੀ। ਹਿਸਾਰ ਆਉਣ ਤੇ ਜੀ।
ਕੁਝ ਵੀ ਨਹੀਂ ਇਹਦੇ ਉੱਤੇ, ਦੱਸੋ ਕੀ ਬਣਿਆ।
ਹਾਂ ਜੀ, ਸਹੀ ਆ। ਇਹ ਤਾਂ ਕਿਉਂ ਗੇਟ ਬਣਾਇਆ ਹੋਇਆ ਜੀ ਇਹਨਾਂ ਨੇ ਐਂਟਰੀ ਵਾਲਾ, ਜਿਵੇਂ ਉਧਰ ਹੋਰ ਸ਼ਹਿਰਾਂ 'ਚ ਦੇਖਦੇ ਆਪਾਂ ਆਪਣੇ ਬਣਾ ਦਿੰਦੇ ਨੇ।
ਉਹ ਐ ਬਣਾ ਦਿੰਦੇ, ਇਹਨਾਂ ਨੇ ਐ ਬਣਾ
ਹਾਂ ਜੀ। ਹਿਸਾਰ ਵਾਲਿਆਂ ਦਾ ਗੇਟ ਆਇਆ ਸੀ ਪਿੱਛੇ, ਜਾਨੂੰ ਮੈਂ ਵੀਡੀਓ ਔਨ ਕਰੀ ਉਦੋਂ ਨੂੰ ਆਪਾਂ ਅੱਗੇ ਲੰਘੇ। ਬਹੁਤ ਸੋਹਣੇ ਤਰੀਕੇ ਨਾਲ ਬਣਾਇਆ ਹੋਇਆ ਸੀ ਉਹਨਾਂ ਨੇ, ਅਲੱਗ ਜਿਹੇ ਤਰੀਕੇ ਨਾਲ। ਇਹ ਸਾਰਾ ਹਿਸਾਰ ਸ਼ਹਿਰ ਚੱਲੀ ਜਾਂਦਾ, ਇੱਧਰ ਨਾਲ ਮਿਲਟਰੀ ਏਰੀਆ ਹਿਸਾਰ ਦਾ, ਤੇ ਹਿਸਾਰ ਸ਼ਹਿਰ ਆਪਾਂ ਕ੍ਰਾਸ ਕਰ ਰਹੇ ਹਾਂ। ਦਿੱਲੀ 158, ਰੋਹਤਕ 87 ਰਹਿ ਗਿਆ ਵਾ ਇੱਥੋਂ। ਆਪਾਂ ਅੱਗੇ ਬਹਿ ਗਏ ਬੱਸ ਦੇ ਆ ਕੇ, ਤੇ ਅੱਗਿਓਂ ਸਾਰਾ ਵੀਡੀਓ ਦੇ ਵਿੱਚ ਸਾਰਾ ਵਿਊ ਵਧੀਆ ਆਉਂਦਾ, ਪਿੱਛੇ ਬੈਠ ਕੇ ਨਹੀਂ ਦਿਖਦਾ ਨਾ ਕੁਛ, ਤੇ ਤਾਂ ਆਪਾਂ ਅੱਗੇ ਬੈਠੇ ਹਾਂ, ਹੁਣ ਸਾਰਾ ਦਿਖਾਵਾਂਗੇ ਤੁਹਾਨੂੰ ਸਫ਼ਰ। ਦਿੱਲੀ ਇੱਥੋਂ 100 ਕਿਲੋਮੀਟਰ ਰਹਿ ਗਿਆ ਤੇ ਸਾਹਮਣੇ ਆ ਗਿਆ ਟੋਲ ਪਲਾਜ਼ਾ, ਤੇ ਟੋਲ ਪਲਾਜ਼ੇ ਬਹੁਤ ਪੈਂਦੇ ਨੇ ਰਸਤੇ ਦੇ ਵਿੱਚ। ਦਿੱਲੀ ਪੂਰਾ 100 ਕਿਲੋਮੀਟਰ ਰਹਿ ਗਿਆ ਇੱਥੋਂ। ਅੱਗੇ ਬੱਸ ਜਾ ਰਹੀ ਹੈ ਰਾਜਸਥਾਨ ਰੋਡਵੇਜ਼ ਦੀ, ਅਨੂਪਗੜ੍ਹ ਡਿਪੂ। ਆਪਾਂ ਗੂਗਲ ਮੈਪ ਲਾਇਆ ਤੇ ਇੱਥੋਂ ਆਗਰਾ ਦਿਖਾ ਰਿਹਾ 295 ਕਿਲੋਮੀਟਰ, 6 ਘੰਟੇ 53 ਮਿੰਟਾਂ ਦੀ ਬਾਟ ਰਹਿ ਗਈ ਆਪਣੀ। 11:45 ਤੇ ਦਿਖਾ ਰਿਹਾ ਇਹ, ਤੇ 11:45 ਤੇ ਪਹੁੰਚਾਂਗੇ, 12 ਵੱਜਣਗੇ ਰਾਤ ਦੇ। ਤੇ ਸਮਾਂ ਹੋ ਗਿਆ 4:53। ਬਹੁਤ ਸਫ਼ਰ ਪਿਆ ਹਲੇ ਆਪਣਾ, ਤੇ ਸਫ਼ਰ ਚੱਲ ਰਿਹਾ ਤੇ ਕਾਫੀ ਲੰਬਾ ਸਫ਼ਰ ਰਹਿੰਦਾ 295 ਕਿਲੋਮੀਟਰ ਦਾ। ਰੋਹਤਕ, ਹਲੇ ਰੋਹਤਕ ਪਹੁੰਚੇ ਨਹੀਂ ਹੈਗੇ ਆਪਾਂ, ਰੋਹਤਕ ਤੋਂ ਪਿੱਛੇ ਆ।
ਕਿਲੋਮੀਟਰ
ਕਿੰਨਾ ਜੀ? ਕਿੰਨਾ ਜੀ?
15 ਕਿਲੋਮੀਟਰ
15 ਕਿਲੋਮੀਟਰ, ਠੀਕ ਹੈ ਜੀ, ਠੀਕ ਹੈ। ਰੋਹਤਕ 15 ਕਿਲੋਮੀਟਰ ਰਹਿ ਗਿਆ। ਲਓ ਜੀ, KMP road ਆ ਗਿਆ ਤੇ ਆਪਾਂ ਹੁਣ KMP road ਦੇ ਉੱਪਰ ਚੜਾਂਗੇ।
ਕੇਐਮਪੀ ਤੇ ਲੱਗੂਗੀ ਤੇਰੀ ਤੋਂ, ਬਹੁਤ ਉੱਚੀ ਰੋਡ ਆ ਬਈ
ਸਹੀ ਗੱਲ। ਇਹ ਵੀ ਜਿਵੇਂ ਭਾਰਤਮਾਲਾ ਬਣਾਏ ਨੇ ਉਵੇਂ ਹੀ ਹੈ ਜੀ ਇਹ ਵੀ ਉਵੇਂ ਆ।
ਹਾਂਜੀ ਹਾਂਜੀ, ਉਹੀ ਸੇਮ।
ਹਾਂ,
ਇਹ ਵੀ ਭਾਰਤ।
ਚਲੋ ਜੀ, ਚਲੋ ਚਲੋ ਚਲੋ।
ਉਹ ਪ੍ਰੋਜੈਕਟ ਹੁਣ ਤਿਆਰ ਕੀਤਾ ਹੈ, ਬਹੁਤ ਜ਼ਿਆਦਾ ਪੁਰਾਣਾ।
ਲਓ ਜੀ, ਇੱਥੋਂ ਆਪਾਂ KMP ਤੋਂ ਚੜ, KMP ਤੇ ਚੜ ਰਹੇ ਹਾਂ।
ਉਹ ਉਹਦੇ ਬਰਾਬਰ ਦਾ ਕੁਝ ਵੀ ਨਹੀਂਗਾ, ਉਹਦੇ ਬਰਾਬਰ ਦਾ ਕੁਝ ਵੀ ਨਹੀਂ।
ਕੋਈ ਨਹੀਂ, ਕੋਈ ਨੀ, ਚਲੋ।
ਭਾਰਤਮਾਲਾ ਦੇ ਖੱਡੇ ਬਹੁਤ ਜ਼ਿਆਦੇ ਨੇ, ਭਾਰਤਮਾਲਾ ਸਾਰੀ ਦਬ ਗਈ ਸੜਕ।
ਹੂੰ ਹੂੰ ਹੂੰ
ਇਹ ਸੜਕ ਦੇਖੋ ਤੁਸੀਂ ਸਾਫ਼ ਹੈ, ਇਹ ਵੀ ਖਰਾਬ ਹੈ, ਪਰ ਓਨੀ ਨਹੀਂ ਖਰਾਬ ਜਿੰਨੀ ਉਹ ਸੀ ਖਰਾਬ।
ਠੀਕ ਹੈ ਬਾਈ। ਹਾਂ ਜੀ।
ਇਹਨੂੰ ਤਾਂ ਬਣੀ ਨੂੰ ਬਹੁਤ ਚਿਰ ਹੋ ਗਿਆ।
ਹਾਂ ਜੀ। ਲਓ ਜੀ, KMP ਤੇ ਚੜ ਰਹੇ ਹਾਂ ਆਪਾਂ।
ਥੋੜੇ ਪਿੱਛੇ ਨੂੰ
ਘੁੰਮ ਕੇ ਜਾਣਾ ਪੈਂਦਾ ਜੀ।
ਹਾਂ,
ਹਾਂ, ਇਹ ਟੋਲ ਲੱਗੂਗਾ ਜੀ ਹੁਣ ਇੱਥੇ।
ਇੱਥੇ ਚਾਲੂ ਹੋ ਜਾਊਗਾ ਟੋਲ, ਇੱਥੋਂ ਆਪਣਾ ਨੰਬਰ ਪਾ ਲਾਂਗੇ, ਗਾਂਹ ਜਾ ਕੇ ਕੱਟਿਆ ਜਾਊਗਾ।
ਜਿੱਥੇ ਜਾ ਕੇ ਆਪਾਂ ਉਤਰਾਂਗੇ ਨਾ, ਉੱਥੇ ਟੋਲ ਕੱਟਿਆ ਜੀ।
ਠੀਕ ਹੈ ਜੀ। ਹਾਂ ਜੀ, ਠੀਕ ਹੈ, ਠੀਕ ਹੈ। ਇੱਥੋਂ ਨੋਟ ਕਰ ਲੈਣਗੇ ਇਹ।
ਇੱਥੇ ਨੋਟ ਕਰ ਰਹੇ ਜੀ, ਇੱਥੇ ਬੰਦ ਵੈਸੇ ਬੰਦ ਹੀ ਕਰ ਰੱਖਿਆ ਇਹ।
ਹਾਂ ਜੀ। ਅੱਛਾ ਜੀ।
ਹਾਂ,
ਇਹ ਰੋਡ ਤੇ ਜਦੋਂ ਆਪਾਂ ਚੜ੍ਹਦੇ ਹਾਂ, ਇੱਥੇ ਨੋਟ ਹੋ ਜਾਂਦਾ ਗੱਡੀ ਦਾ ਨੰਬਰ, ਤੇ ਜਦੋਂ ਉਤਰਾਂਗੇ,
ਆਹ ਗੱਡੀ ਉੱਥੇ ਕੱਟਿਆ ਜਾਊ।
ਜਿੰਨੇ ਕਿਲੋਮੀਟਰ ਆਪਾਂ ਚੱਲ ਗਏ, ਉਹਨਾਂ ਟੋਲ ਕੱਟਿਆ
ਹਾਂ ਹਾਂ ਜੀ, ਕਿਲੋਮੀਟਰ ਦੇ ਹਿਸਾਬ ਨਾਲ।
ਹਾਂ,
ਕਿਲੋਮੀਟਰ ਦੇ ਹਿਸਾਬ।
ਹਾਂ ਜੀ। ਉੱਪਰ ਬੋਰਡ ਵੀ ਲੱਗਿਆ ਹੋਇਆ ਆ ਗਿਆ, KMP express ਵੇ
ਆਇਆ ਆਪਾਂ ਫ੍ਰੀ ਹੋ ਯਾਰ,
ਆ ਗਿਆ ਬੋਰਡ।
ਨੀਂਦ ਵੀ ਆ ਸਕਦੀ ਉਹਨੂੰ, ਤੂੰ ਪਿਆ ਪਹਿਲਾਂ ਥੋੜੀ।
ਆਪਾਂ ਖੜੇ ਆ ਫਿਰ।
ਸੜਕ ਹੋ ਗਈ ਹੋਵੇ ਨਾ। ਹਾਂ, ਤੇ
ਬਹੁਤ ਘੁੰਮ ਕੇ ਚੜ੍ਹਨਾ ਪੈਂਦਾ ਇਹਦੇ ਉੱਪਰ।
ਦੇਖੀ ਉਹ ਚੜ੍ਹਦਾ ਹੀ ਹੋਣੀ।
ਰੋਡ ਤੇ ਲਿਆ ਕੇ
ਲਓ ਜੀ, ਆਪਾਂ ਚੜ੍ਹ ਗਏ ਰੋਡ ਦੇ ਉੱਪਰ ਆ ਕੇ।
ਉਹ ਦਿਖਾ ਦੇ।
ਸਾਹਮਣੇ ਬੋਰਡ ਵੀ ਆ ਗਿਆ ਲੱਗਿਆ ਹੋਇਆ, ਮਾਨੇਸਰ 57।
ਇਹ ਉੱਥੇ ਨੂੰ ਜਾਣੀ
ਆਪਾਂ KMP road ਤੇ ਕਾਫੀ ਟਾਈਮ ਸਫ਼ਰ ਕਰ ਲਿਆ ਤੇ ਹੁਣ ਇੱਥੋਂ ਰੋਡ ਜਿਹੜਾ ਡਾਊਨ ਹੋ ਗਿਆ ਬਿਲਕੁਲ। ਇਹ ਜਿਹੜਾ KMP road ਆ, ਬਹੁਤ ਉੱਚਾ ਬਣਿਆ ਹੋਇਆ, ਜਿਵੇਂ ਭਾਰਤਮਾਲਾ ਰੋਡ ਬਣ ਰਹੇ ਨੇ ਉਸ ਤਰ੍ਹਾਂ ਹੀ।
ਤਗੜਾ ਮੈਂ ਇੱਥੇ
ਤੇ ਹੁਣ ਡਾਊਨ ਹੋ ਗਿਆ ਰੋਡ ਤੇ ਧਰਤੀ ਦੇ ਲੈਵਲ ਤੇ ਆ ਗਿਆ ਬਿਲਕੁਲ, ਜਿਵੇਂ ਨਾਰਮਲ ਰੋਡ ਹੁੰਦੇ ਨੇ।
ਥੋੜਾ ਬਾਹਰ
ਤੇ ਥੱਲੇ ਉਤਰੇ ਤੇ ਇਹ ਤੋਂ ਥੋੜੀ ਦੂਰੀ ਤੇ ਜਾ ਕੇ, ਅੱਗੇ ਜਾ ਕੇ ਆਪਾਂ ਇਹ ਰੋਡ ਤੋਂ ਥੱਲੇ ਉਤਰਾਂਗੇ KMP ਤੋਂ, ਫਿਰ ਉੱਥੇ ਜਦੋਂ ਉਤਰਾਂਗੇ ਉੱਥੇ ਟੋਲ ਕੱਟਿਆ ਜਾਊ।
ਤੇਰੇ ਨਾਲ ਖੜਾ
ਇਹ ਕਿਲੋਮੀਟਰਾਂ ਦੇ ਹਿਸਾਬ ਨਾਲ ਟੋਲ ਲੱਗਦਾ ਇਹਦੇ ਤੇ KMP road ਤੇ। ਜਦੋਂ ਆਪਾਂ ਚੜ੍ਹਦੇ ਹਾਂ ਉਦੋਂ ਨੰਬਰ ਨੋਟ ਹੋ ਜਾਂਦਾ, ਜਦੋਂ ਉਤਰਾਂਗੇ ਉਦੋਂ ਟੋਲ ਕੱਟਿਆ ਜਾਊ। ਤੇ ਸਾਹਮਣੇ ਆ ਗਿਆ ਟੋਲ, ਤੇ ਇੱਥੇ ਹੁਣ ਆਪਣਾ ਟੋਲ ਜਿਹੜਾ ਉਹ ਕੱਟਿਆ ਜਾਊ। ਜਿਵੇਂ ਆਪਾਂ ਪਿੱਛੇ ਤੁਹਾਨੂੰ ਦਿਖਾਇਆ ਸੀ ਨਾ ਵੀ KMP ਤੇ ਆਪਾਂ ਚੜ੍ਹੇ ਸੀ, ਉਦੋਂ ਉੱਥੇ ਨੰਬਰ ਸਕੈਨ ਹੋ ਜਾਂਦਾ, ਨੋਟ ਹੋ ਜਾਂਦਾ।
ਬਾਬਾ, ਮੇਰੇ ਵਾਲੀ ਸਾਈਡ ਆਉਣ ਦੇ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ।
ਫਿਰ ਜਿੰਨੇ ਕਿਲੋਮੀਟਰ ਆਪਾਂ ਚੱਲਦੇ ਹਾਂ ਉਸ ਹਿਸਾਬ ਨਾਲ ਇੱਥੇ ਟੋਲ ਜਿਹੜਾ ਕੱਟਿਆ ਜਾਂਦਾ। ਸਾਰੀਆਂ ਗੱਡੀਆਂ ਲੱਗ ਗਈਆਂ ਲਾਈਨ 'ਚ।
ਆਂਦੇ ਬੀਂਦੇ ਬਣਾ ਦੇ, ਆਪੇ ਕਰੀ ਜਾਣਗੇ।
ਨੰਬਰ ਤਾਂ ਸਕੈਨ ਕਰ ਹੀ ਲੈਣਗੇ।
ਚੱਲ ਚੱਲ
ਰਹਿਣ ਦੇ, ਆਪੇ ਕਰ ਲਾਂਗੇ।
ਜਾਣ ਦੇ ਬਾਬਾ ਯਾਰ, ਚੱਲ ਚੱਲ।
ਚਲੋ ਜੀ,
ਜ਼ਿਆਦਾ ਕਰੀ ਜਾਂਦੇ ਨਾ ਤੋੜ ਦਿੰਦੇ।
ਲਓ ਜੀ, ਆਪਾਂ ਹੁਣ ਇੱਥੋਂ ਥੱਲੇ ਉਤਰਾਂਗੇ KMP road ਤੋਂ। ਪਿੱਛੇ ਆਪਾਂ ਟੋਲ ਕਟਾਇਆ ਸੀ ਤੇ ਇੱਥੋਂ ਹੁਣ ਆਪਾਂ ਥੱਲੇ ਉਤਰ ਜਾਣਾ, KMP road ਛੱਡ ਦੇਣਾ।
ਆਗਰੇ ਵਾਲੇ ਰੋਡ ਤੇ ਜਾਵਾਂਗੇ।
ਹਾਂ ਹਾਂਜੀ, ਆਗਰੇ ਵਾਲੇ ਰੋਡ ਤੇ ਜਾਵਾਂਗੇ ਹੁਣ ਆਪਾਂ।
ਦਿੱਲੀ।
ਆਗਰੇ ਦਾ ਬੋਰਡ ਆ ਗਿਆ ਸਾਹਮਣੇ, ਆਗਰਾ।
ਹੈਗੀ ਹੈ।
ਇਹ ਤਾਂ ਨਹੀਂ ਲਾਈ ਯਾਰ ਤੂੰ ਇੱਥੋਂ ਉਤਰਾਂਗੇ ਬ੍ਰਦਰ।
ਹਾਂਜੀ,
ਆ ਗਿਆ ਆਪਣਾ ਰੋਡ,
ਇੱਥੋਂ ਆਪਾਂ ਐਗਜ਼ਿਟ ਕਰ ਜਾਣਾ KMP ਤੋਂ।
ਆਗਰਾ ਰੋਡ ਯਾਰ।
ਆਹ ਵਾਲੇ ਤੇ ਜਿਹੜਾ ਆਹ ਰੋਡ ਜਾਂਦਾ, ਇਹ ਰੋਡ ਤੇ ਆਪਾਂ ਚੜਾਂਗੇ ਜਾ ਕੇ।
ਆ ਇੱਕ ਆਓ ਇੱਕ ਆ
ਇਹ ਥੱਲੋਂ ਦੀ ਕ੍ਰਾਸ ਹੋ ਰਿਹਾ।
ਆਗਰੇ ਵਾਲਾ ਬੋਰਡ
ਹਾਂਜੀ, ਆਹ ਆ ਗਿਆ ਆਗਰਾ।
ਇਹ ਬਣੇ ਨੇ ਰੋਡ।
ਜਿਹੜੇ ਹੁਣ ਆਪਣੇ ਭਾਰਤਮਾਲਾ ਰੋਡ ਬਣ ਰਹੇ ਨੇ, ਉਹ ਐਵੇਂ ਬਣਨੇ ਨੇ, ਉਤਰਨ ਨੂੰ ਵੀ, ਐਗਜ਼ਿਟ ਕਰਨ ਨੂੰ ਵੀ ਤੇ ਰੋਡ ਤੇ ਚੜ੍ਹਨ ਨੂੰ ਵੀ ਐਵੇਂ ਰਾਹ ਬਣੇ ਹੋਏ ਨੇ। ਬਹੁਤ ਖੁੱਲੀ ਥਾਂ ਦੇ ਵਿੱਚ ਬਣਿਆ ਹੋਇਆ ਇਹ। ਇੱਧਰ ਬਹੁਤ ਖੁੱਲੀ ਥਾਂ ਬਚੀ ਹੋਈ ਹੈ ਇਹਦੇ ਰੋਡ ਤੇ।
ਨਹੀਂ ਚੜਨਾ
ਮੈਂ ਦਿੱਲੀ ਤੋਂ ਆ ਗਿਆ,
ਅੱਛਾ ਜੀ, ਦਿੱਲੀ ਤੋਂ,
ਮੈਂ ਦਿੱਲੀ ਤੋਂ ਆ ਗਿਆ ਮੇਰੇ ਵਾਲਾ।
ਠੀਕ ਹੈ ਜੀ।
ਇਧਰਲੇ ਪਾਸੇ ਵਾਲਾ, ਇਧਰੋਂ ਬੱਸਾਂ ਆ ਰਹੀਆਂ।
ਹਾਂਜੀ,
ਹੁਣ ਆਪਾਂ ਆਗਰੇ ਹੋ ਗਏ।
ਆਪਾਂ ਆਗਰਾ ਰੋਡ ਚੜ੍ਹ ਗਏ ਹੁਣ।
ਹਾਂ, ਉਹ ਉੱਪਰਲੇ ਰੋਡ ਤੋਂ ਆਏ ਆ।
ਹਾਂਜੀ ਹਾਂ, ਜਿਹੜਾ ਉੱਪਰ ਰੋਡ ਚੱਲ ਰਿਹਾ ਉਹ ਉਤਰੇ ਆਪਾਂ KMP। ਆਪਣੀ ਬੱਸ ਪਲਵਲ ਨਾਮ ਦੇ ਸ਼ਹਿਰ ਤੋਂ ਅੱਗੇ ਆ ਕੇ ਰੋਕੀ ਆ ਤੇ ਇੱਥੇ ਕੁਝ ਕੁ ਟਾਈਮ ਆਰਾਮ ਕਰਾਂਗੇ। ਪਿੱਛੇ ਇੱਧਰ ਢਾਬਾ, ਮੰਨਤ ਢਾਬਾ, ਤੇ ਇੱਥੇ ਚਾਹ ਪੀਵਾਂਗੇ। ਸਾਰੀਆਂ ਸੰਗਤਾਂ ਆ ਗਈਆਂ ਤੇ ਤਕਰੀਬਨ 110 ਕਿਲੋਮੀਟਰ ਦਾ ਆਪਣਾ ਸਫ਼ਰ ਜਿਹੜਾ ਰਹਿ ਗਿਆ, ਜਿੱਥੇ ਆਪਾਂ ਹੁਣ ਖੜੇ ਆ ਤੇ ਪਲਵਲ ਤੋਂ ਲੈ ਕੇ ਆਗਰੇ ਤੱਕ ਦਾ, ਤੇ 110 ਕਿਲੋਮੀਟਰ ਦਾ ਸਫ਼ਰ ਹੈ। ਟਾਈਮ ਹੋ ਗਏ 7:30 ਤੇ ਤਕਰੀਬਨ ਆਪਾਂ 9:30 10 ਵਜੇ ਦੇ ਕਰੀਬ ਪਹੁੰਚਾਂਗੇ ਆਗਰੇ। ਤੇ ਆਗਰੇ ਆਪਾਂ ਰਹਿਣਾ ਗੁਰਦੁਆਰਾ ਸਾਹਿਬ 'ਚ, ਗੁਰਦੁਆਰਾ ਗੁਰੂ ਕਾ ਤਾਲ ਸਾਹਿਬ 'ਚ, ਤੇ ਉੱਥੇ ਆਪਣੀ ਸਟੇ ਆ ਰਾਤ ਦੀ। ਸੋ ਚੱਲਦੇ ਆ, ਸਾਰੀਆਂ ਸੰਗਤਾਂ ਆ ਗਈਆਂ। ਪਿੱਛੇ ਢਾਬਾ, ਇਹ ਢਾਬੇ ਤੇ ਆਪਾਂ ਚਾਹ ਪੀਂਦੇ ਆ। 20 ਕੁ ਮਿੰਟ ਇੱਥੇ ਰੋਕਾਂਗੇ, ਫਿਰ ਇੱਥੋਂ ਆਪਾਂ ਅੱਗੇ ਦਾ ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਕਰਾਂਗੇ। ਤੇ ਇੱਥੇ ਆਏ ਆਪਾਂ ਢਾਬੇ ਤੇ, ਮੰਨਤ ਢਾਬਾ। ਇੱਥੇ ਚਾਹ ਕਹੀ ਆ ਬਾਈ ਹੁਣੀਆਂ ਨੂੰ, ਬਾਕੀ ਕੁਛ ਨਾਲ ਖਾਵਾਂਗੇ ਨਾ, ਬਿਸਕੁਟ ਵਗੈਰਾ। ਤੇ ਉਧਰ ਸਾਹਮਣੇ ਆਪਾਂ ਰੋਡ ਤੇ ਬੱਸ ਲਾਈ ਆ। ਇਹ ਹਾਈਵੇ ਦੇ ਉੱਪਰ ਆ ਢਾਬਾ, ਆ ਹਾਈਵੇ ਚੱਲਦਾ ਆਗਰੇ ਵਾਲਾ, ਇਹਦੇ ਉੱਪਰ ਇਹ ਢਾਬਾ ਮੰਨਤ। ਤੇ ਆਹ ਗਲਾਸਾਂ 'ਚ ਚਾਹ ਦਿੱਤੀ ਇਹਨਾਂ ਨੇ ਮਿੱਟੀ ਵਾਲਿਆਂ 'ਚ, ਮੰਨਤ ਵਾਲਿਆਂ ਨੇ। ਤੇ ਚਾਹ ਪੀ ਕੇ ਇੱਥੋਂ ਫਿਰ ਤੁਰਦੇ ਹਾਂ ਅੱਗੇ ਨੂੰ ਆਪਾਂ।
ਉਧਰ ਬਾਬਾ ਜੀ ਹੋਣੀ ਪੱਤਰਕਾਰੀ ਕਰ ਰਹੇ ਨੇ, ਦੇਖੋ ਪੱਤਰਕਾਰੀ ਹੋ ਰਹੀ ਆ। ਟਰਾਈਪੋਡ ਦਾ ਮੈਕ ਬਣਾਇਆ ਹੋਇਆ। ਐਂ ਹੱਸਦੇ ਖੇਡਦੇ ਸਾਰੀਆਂ ਸੰਗਤਾਂ ਨਾਲ ਜੀ ਲੱਗ ਜਾਂਦਾ, ਫਿਰ ਸਫ਼ਰ ਵਧੀਆ ਨਿਬੜਦਾ ਰਹਿੰਦਾ।
Special tea, simple tea.
ਆਪਾਂ ਪਹੁੰਚ ਗਏ ਆਗਰੇ ਤੇ ਬੱਸ 'ਚੋਂ ਆਪਾਂ ਉਤਰੇ ਤੇ ਆਪਾਂ ਆਏ ਹਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ ਆਗਰਾ, ਸਾਹਮਣੇ ਗੁਰਦੁਆਰਾ ਸਾਹਿਬ ਨੇ। ਤੇ ਚੱਲਦੇ ਹਾਂ, ਪਹਿਲਾਂ ਇੱਥੇ ਹੁਣ ਰਹਿਣ ਦਾ ਪ੍ਰਬੰਧ ਕਰਾਂਗੇ, ਫਿਰ ਲੰਗਰ ਛਕਾਂਗੇ। ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਸਵੇਰੇ ਕਰਾਂਗੇ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਤੇ ਬਾਕੀ ਸਾਰੀਆਂ ਸੰਗਤਾਂ ਉਤਰ ਰਹੀਆਂ ਨੇ ਬੱਸ ਦੇ ਵਿੱਚੋਂ। ਚੱਲਦੇ ਹਾਂ, ਇੱਥੇ ਰਹਿਣ ਦਾ ਪ੍ਰਬੰਧ ਕਰਦੇ ਹਾਂ। ਤੇ ਟਾਈਮ ਹੋ ਗਿਆ 9:45, 9:45 ਵਜੇ ਆਪਾਂ ਪਹੁੰਚ ਗਏ ਆਗਰੇ। ਤੇ ਕਾਫੀ ਲੰਬਾ ਸਫ਼ਰ ਸੀਗਾ ਆਪਣਾ ਅੱਜ ਦਾ ਇਹ ਆਗਰੇ ਤੱਕ ਦਾ। ਆਪਾਂ ਆਪਣਾ ਸਮਾਨ ਬੱਸ ਚੋਂ ਉਤਾਰ ਲਿਆ, ਬੈਗ ਸਾਰੇ ਉਤਾਰ ਲਏ ਤੇ ਇੱਥੇ ਆਪਾਂ ਨੂੰ ਹਾਲ ਮਿਲਿਆ, ਉਹ ਹਾਲ ਦੇ ਵਿੱਚ ਆਪਾਂ ਚੱਲਦੇ ਹਾਂ। ਤੇ ਸਾਰੀਆਂ ਸੰਗਤਾਂ ਜਾ ਰਹੀਆਂ ਨੇ। ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਰਾਤ ਰੁਕਾਂਗੇ, ਕੱਲ੍ਹ ਨੂੰ ਇੱਥੋਂ ਅੱਗੇ ਦਾ ਸਫ਼ਰ ਆਪਾਂ ਸ਼ੁਰੂ ਕਰਾਂਗੇ। ਇਹ ਹਾਲ ਦੇ ਵਿੱਚ ਆਪਾਂ ਰੁਕਣਾ ਤੇ ਇਹ ਹਾਲ ਆਪਾਂ ਨੂੰ ਮਿਲਿਆ, ਭਾਈ ਨੰਦ ਲਾਲ ਜੀ ਹਾਲ ਇਹ ਨਾਮ ਦਾ। ਤੇ ਇੱਥੇ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਨੇਗੀਆਂ ਤੇ ਇੱਥੇ ਆਪਾਂ ਅੱਜ ਦੀ ਰਾਤ ਰੁਕਾਂਗੇ। ਤੇ ਇੱਥੇ ਦੇਖਦੇ ਹਾਂ ਗੱਦੇ ਮਿਲਦੇ ਨੇ ਜਾਂ ਕਿਵੇਂ ਹਨਾ। ਆਹ ਇੱਕ ਦਰੀ ਤਾਂ ਮਿਲੀ ਹੈ, ਇਹ ਵਿਛਾ ਕੇ ਬਾਕੀ ਹੋਰ ਦਰੀਆਂ ਲਿਆਉਂਦੇ ਆ, ਫਿਰ ਸਾਰੀਆਂ ਸੰਗਤਾਂ ਇੱਥੇ ਰੈਸਟ ਕਰਦੇ ਆ। ਆਪਾਂ ਗੁਰਦੁਆਰਾ ਗੁਰੂ ਕਾ ਤਾਲ ਸਾਹਿਬ 'ਚ ਪਹੁੰਚ ਗਏ ਸੀ ਤੇ ਆਪਾਂ ਜਿਹੜਾ ਹਾਲ ਤੁਹਾਨੂੰ ਦਿਖਾਇਆ, ਇਹ ਹਾਲ ਦੇ ਵਿੱਚ ਆਪਾਂ ਅੱਜ ਰਾਤ ਰੁਕਾਂਗੇ। ਇੱਥੇ ਆਪਾਂ ਆਪਣੇ ਬਿਸਤਰੇ ਲਾ ਲਏ, ਗੱਦੇ ਲਾ ਲਏ। ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਗੁਰੂ ਕਾ ਤਾਲ ਸਾਹਿਬ ਦੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।